ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਜੀਕਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦੇ ਕਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ, ਇਹ ਦੋ ਹੀ ਆ ਫਿਰ?
ਹਾਂਜੀ, ਦੋ ਆ ਭਾਜੀ, ਦੋ ਡੰਗਰ ਹੈਗੇ ਸੀ ਤੇ ਉਹ ਮੁੜ ਕੇ ਇੱਥੇ ਪਿੰਡ ਹੀ ਕਿਸੇ ਨੂੰ ਲੈ ਗਿਆ ਕੋਈ ਵੀਰ, ਗੁਰਦੁਆਰੇ ਆਇਆ ਸੀ ਤੇ ਆਂਦਾ ਡੰਗਰ ਬੜੇ ਲਿਸ਼ਕਾਏ ਤੜਕੇ ਹੀ, ਬੜਾ ਸੁਰਖੀ ਪਾਊਡਰ ਲਾਇਆ ਸੀ।
ਅੱਛਾ। ਠੀਕ ਹੈ। ਅੱਛਾ।
ਮੈਂ ਕੀ ਕਰੀਏ ਸੁਕਾਉਣ ਵੀ ਆ ਵੀਡੀਓ ਵਿੱਚ ਤਿਆਰੀ ਕੀਤੀ।
ਵੀਡੀਓ ਵਾਸਤੇ ਤਿਆਰ ਕੀਤੇ ਸੀ?
ਕਹਿੰਦਾ ਨਹੀਂ, ਦੋ ਡੰਗਰ ਮੈਨੂੰ ਦੇ।
ਅੱਛਾ।
ਮੱਝ ਗਾਂ ਫਿਰ ਲੈ ਗਿਆ ਹੁਣੇ ਜੇ।
ਅੱਛਾ, ਉਸ ਤਰ੍ਹਾਂ ਚਾਰ ਪਾਉਣੀਆਂ ਸੀ ਅੱਜ?
ਚਾਰ ਨਹੀਂ, ਤਿੰਨ ਹੀ ਪਾਉਣੀਆਂ ਸੀ।
ਅੱਛਾ।
ਤੇ ਇੱਕ ਉਹ ਮੱਝ ਭਾਜੀ ਮੈਂ ਚਵਾਈ ਕਰ ਬੈਠਾ ਉਹਦੀ ਹੁਣ, ਉਹਦੀ ਮੱਝ ਦੀ ਉਹਦੀ ਚਵਾਈ ਹੋਈ ਜੇ।
ਅੱਛਾ। ਅੱਛਾ। ਅੱਛਾ, ਉਹ ਤੇ ਨਹੀਂ ਗਾਂ ਦੀ ਚਵਾਈ ਹੈ?
ਪਾਉਣੀ ਨਹੀਂ ਭਾਜੀ ਮੈਂ ਮੱਝ, ਉਹ ਮੱਝ ਮੈਂ ਮੰਨ ਲਓ ਨਾ ਸਾਂਭ ਸੂਮ ਕੇ ਦਿਹਾੜੀ ਪਾਉਣੀ ਸੀ, ਰਾਤੀ ਆਈ ਏ।
ਅੱਛਾ, ਉਹ ਅਗਲੀ ਵੀਡੀਓ 'ਚ ਪਾਉਣੀ ਸੀ।
ਹਾਂ, ਰਾਤੀ ਆਈ। ਦੁੱਧ ਭਾਜੀ ਮੈਂ ਥੱਲੇ ਬਾਰਾਂ ਤੇਰਾਂ ਕਿਲੋ ਕਰਨਾ ਸੀ ਆਪਾਂ, ਸਾਰੇ ਵੀਹਾਂ ਪੰਜੀਆਂ ਦਿਨਾਂ ਦੀ ਮੈਂ ਸੂਈ ਆ।
ਠੀਕ। ਅੱਛਾ। ਠੀਕ ਹੈ।
ਆਹ ਵਿਖਾ ਲਓ ਮੱਝ, ਮੱਝ ਤੋਂ ਕੰਮ
ਠੀਕ ਹੈ, ਚਲੋ ਇੱਕ ਵਾਰੀ ਨਾਮ ਦੱਸ ਦਿਓ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਿਚੀਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ। ਇਹਨਾਂ 'ਚ ਮੱਝ ਦੀ ਚਵਾਈ ਹੋਈ ਆ ਤੇ ਗਾਂ ਦੀ ਹੋਣ ਵਾਲੀ ਆ ਹਨੇ?
ਗਾਂ ਦੀ ਭਾਜੀ ਹੋਣ ਵਾਲੀ ਜੇ, ਮੱਝ ਵਿਖਾ ਲਓ।
ਠੀਕ ਹੈ, ਚਲੋ ਪਹਿਲਾਂ ਮੱਝ ਬਾਰੇ ਦੱਸ ਦਈਏ ਫਿਰ ਆਪਾਂ।
ਇਹ ਭਾਜੀ ਦੂਜਾ ਸੂਆ ਸੂਈ ਜੇ।
ਅੱਛਾ, ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਹਾਂਜੀ, ਸੂਈ ਨੂੰ ਭਾਜੀ ਬਾਈ ਤੇਈ ਦਿਨ ਮੱਝ ਸੂਈ ਨੂੰ ਹੋਏ ਆ।
ਅੱਛਾ।
ਕੋਈ ਡਾਕਟਰ ਲਿਆ ਕੇ ਚੈੱਕ ਕਰਾ ਲੇ, ਬੱਚਾ ਨਹੀਂ ਹੈਗਾ।
ਬੱਚਾ ਨਹੀਂ ਹੈਗਾ ਇਹਦਾ ਨਾ?
ਕੋਈ ਡਾਕਟਰ ਲਿਆ ਕੇ ਭਾਈ ਚੈੱਕ ਕਰਾ ਲੇ, ਜੇ ਮੱਝ ਨੂੰ ਮਹੀਨਾ ਵੀ ਡਾਕਟਰ ਕਹਿ ਦੂ ਨਾ ਤੇ ਜੋ ਡੰਨ ਕਹੋਗੇ ਉਹ ਭਰਾਂਗੇ।
ਅੱਛਾ। ਅੱਛਾ। ਅੱਛਾ, ਤੇ ਦੁੱਧ ਕਿੰਨਾ?
ਆਹੋ, ਮੰਨ ਲਓ ਟੁੱਕੀ ਮੈਂ ਤੇ ਮੈਂ ਪੈਸੇ ਵੀ ਲਾਏ ਨਵੇਂ ਸਾਲ ਦੇ ਦਿਨ ਭਾਜੀ, ਮੱਝ ਦੇ ਮੈਂ ਪੈਸੇ ਲਾਏ ਸੀ।
ਅੱਛਾ।
ਉਦੋਂ ਭਾਜੀ ਮੱਝ ਮੰਨ ਲਓ ਗੱਭਣ ਸੀ ਤੇ ਮੰਨ ਲਓ ਥੋੜੀ ਗੱਲੋਂ ਗੱਲ ਅੜ ਗਈ ਸੀ।
ਅੱਛਾ। ਠੀਕ ਹੈ।
ਹਾਂਜੀ, ਜ਼ਿਆਦੇ ਮੰਗਦੇ ਪੈਸੇ ਤੇ ਆਪਾਂ ਲਾ ਕੇ ਆਏ ਤੇ ਮੁੜ ਕੇ ਬਾਅਦ ਚ ਦੋ ਦਿਨ ਬਾਅਦ ਸੂ ਪਈ ਮੱਝ।
ਅੱਛਾ। ਠੀਕ ਹੈ।
ਹਾਂਜੀ,
ਤੇ ਦੁੱਧ ਕਿੰਨਾ ਮੌਕੇ ਤੇ ਹੁਣ?
ਦੁੱਧ ਭਾਜੀ ਦਸ ਕਿਲੋ ਮੈਂ ਥੱਲੇ, ਪਰ ਨੌ ਕਿਲੋ ਕਰਕੇ ਦੇਣੀ ਆ।
ਅੱਛਾ। ਠੀਕ ਹੈ।
ਹੋਊ ਦਸ ਕਿਲੋ ਪਹਾੜੇ ਤੇ ਮਿਲਦੀ, ਮੈਂ ਲੱਤ ਪੁੱਟ ਜੇ ਤੇ ਮੱਝ ਵਾਪਸ ਸਾਡੀ।
ਅੱਛਾ। ਠੀਕ ਹੈ।
ਹਾਂਜੀ, ਬਹੁਤ ਸਲੱਗ ਮੱਝ ਆ।
ਲਓ।
ਰਾਤੀ ਭਾਜੀ ਪਹਾੜਾ ਪਾ ਕੇ ਘਰੇ ਚੋਈ ਆ, ਦਿਨੇ ਭਾਜੀ ਮੈਂ ਛੇ ਵਜੇ ਚਵਾਈ ਕੀਤੀ ਜੇ, ਤੇ ਦਿਨੇ ਵੀ ਭਾਜੀ ਪਹਾੜਾ ਪਾ ਕੇ ਚੋਈ ਜੇ।
ਅੱਛਾ। ਅੱਛਾ। ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਲੈ ਜੇ।
ਕੰਮ ਨਹੀਂ ਕੋਈ ਭਾਜੀ, ਪਤਾ ਗੱਲ ਭਾਜੀ, ਉਸ ਤਰ੍ਹਾਂ ਭਾਜੀ ਤੁਹਾਨੂੰ ਜਵਾਬ ਦੇ ਦਿੰਦੇ ਨਾ, ਮੰਨ ਲਓ ਫਿਰ ਚੰਗੇ ਨਹੀਂ ਲੱਗੀਦਾ, ਬੁਰੇ ਲੱਗੀਦਾ।
ਹਾਂਜੀ। ਹਾਂਜੀ ਹਾਂਜੀ।
ਮੈਂ ਕਿਹਾ ਚਲੋ ਹੁਣ ਦੋਵੇਂ ਪਾ ਦਿੰਨੇ, ਉਸ ਤਰ੍ਹਾਂ ਮੈਂ ਦੀ ਚਵਾਈ ਹੋਈ ਤੇ ਮੈਂ ਦੱਸ ਦਾਂਗੇ ਵੀਰਾਂ ਨੂੰ ਵੀ ਚਵਾਈ ਹੋਈ ਜੇ।
ਤੇ ਇਹਦਾ ਮੁੱਲ?
ਬਾਕੀ ਕੋਈ ਛੇ ਵਜੇ ਆ ਕੇ, ਛੇ ਤੋਂ ਛੇ ਮੇਰੇ ਘਰ ਦੋ ਡੰਗ ਤਿੰਨ ਡੰਗ ਭਾਜੀ ਮੈਂ ਚਵਾਲੇ।
ਅੱਛਾ।
ਪੰਜ ਕਿਲੋ ਡੰਗ ਦਾ ਦੁੱਧ ਆ ਮੈਂ ਥੱਲੇ ਦਸ ਲੀਟਰ, ਪਰ ਦੇਣੀ ਨੌ ਕਿਲੋ, ਜੇ ਕੋਈ ਆਨਲਾਈਨ ਖੜੂ ਤਾਂ ਵੀ ਨੌ ਕਿਲੋ ਦੁੱਧ ਹੋਊਗਾ।
ਅੱਛਾ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ।
ਠੀਕ ਹੈ।
ਡੇਢ ਕਿਲੋ ਭਾਜੀ ਗਾੜ ਹੀ ਹੋਊ ਮੈਂ ਦੀ, ਡੇਢ ਕਿਲੋ ਗਾੜ ਹੀ ਹੋਊ ਮੈਂ ਦੀ।
ਅੱਛਾ। ਤੇ ਮੁੱਲ?
ਮੁੱਲ ਭਾਜੀ ਇਹਦਾ ਮੇਰਾ ਦਾ ਵੀ ਕਰ ਲਈਏ ਬਵੰਜਾ ਤਰਵੰਜਾ ਹਜ਼ਾਰ ਹੀ, ਪੰਜਾਹ ਦੇ ਦਈਏ, ਦੋ ਹੋਰ ਛੱਡ ਦਈਏ ਫਿਰ ਅੜਤਾਲੀ ਹਜ਼ਾਰ ਦੀ।
ਨਹੀਂ ਕਰ ਦਈਏਗਾ ਹੁਮਾਨ ਤਾਂ ਅੰਦਰ ਹੀ ਕਰੀਏ। ਅੜਤਾਲੀ ਹਜ਼ਾਰ ਦੀ। ਹੋਰ ਕਰ ਦੇਣਾ ਮੌਕੇ ਤੇ ਮਾਨਤਾਨ।
ਤੁਸੀਂ ਦੱਸ ਦਿਓ, ਇਹ ਨਹੀਂ ਕਰਾ ਲਓ ਥੋੜਾ ਬਹੁਤਾ,
ਕਿੰਨੇ ਦੇ ਕਿੰਨੇ ਦੇ ਯੈਸ ਨੋ ਹੀ ਕਰਦੀ, ਛੱਡ ਦਈਏ ਪੂਰੇ।
ਹਜ਼ਾਰ ਛੱਡ ਦਈਏ ਫਿਰ ਭਾਜੀ, ਫਿਰ ਸੰਤਾਲੀ ਦੇ ਦਈਏ, ਸੰਤਾਲੀ ਹਜ਼ਾਰ ਦੀ ਮੱਝ ਦੇ ਦਈਏ।
ਅੱਛਾ, ਸੰਤਾਲੀ ਹਜ਼ਾਰ ਦੀ। ਚਲੋ ਵਿੱਚੋਂ ਛੋਟ ਛਾਟ ਹੋ ਜੂਗੀ ਹੋਰ।
ਕੋਈ ਗੱਲ ਨਹੀਂ ਭਾਜੀ, ਕਰ ਦਾਂਗੇ।
ਬਾਕੀ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਭਾਜੀ ਆਟਾ ਪਾ ਕੇ ਚਲੋ, ਭਾਵੇਂ ਇੰਨਾ ਕੁ ਆਟਾ ਪਾਓ ਤੇ ਥਾਪੀ ਮਾਰ ਕੇ ਥੱਲੇ ਪੈ ਜਾਓ ਤੇ ਐ ਵਧੀਆ ਬਸ ਜੀ।
ਅੱਛਾ ਅੱਛਾ, ਠੀਕ ਹੈ। ਤੇ ਹੁਣ ਇੱਕ ਗਾਂ ਛੋਟਾ ਛੋਟਾ ਸਿੰਗ ਹੈ ਜਿਹੜਾ ਇਹਦਾ ਬਿਲਕੁਲ
ਇਹ ਭਾਜੀ ਪਹਿਲਣ ਜੀ, ਸੂਈ ਨੂੰ ਭਾਜੀ ਅੱਜ ਤੀਜੇ ਤੋਂ ਚੌਥਾ ਦਿਨ ਆ, ਇਹਦਾ ਨਾੜੂ ਨਾਲ ਗਿੱਲਾ ਜੀ।
ਪਹਿਲਾ ਹੀ ਸੂਆ ਆ।
ਆ ਨਾੜੂ ਨਾੜੂ ਹੈਗਾ ਜੀ।
ਆਹ ਦੇਖ ਸਕਦੇ ਗਿੱਲਾ ਹੀ ਨਾੜੂਆ ਨਾਲ ਹੱਲੇ। ਤੇ ਥਣ ਵੀ ਇਹਦੇ ਦੇਖ ਸਕਦੇ ਜੇ,
ਮੂੰਹ ਭਾਜੀ ਛਿੱਗੀ ਜੀ,
ਥਣ ਵੀ ਹੱਥ 'ਚ ਆਉਣ ਵਾਲਾ ਹੈਗਾ।
ਇਧਰ
ਕਿੰਨਾ ਦੁੱਧ ਇਹਦੇ ਕੋਲ ਵੀਰ ਜੀ?
ਛਿੱਗੀ ਜੀ ਮੂੰਹ ਇਧਰ ਲਓ
ਉਹ ਦੇਖ ਸਕਦੇ ਜੇ ਛਿੱਗੀ ਆ ਜੇ, ਸਾਈਡ ਵਾਲਾ ਦੰਦ ਜੇ ਉਤਰਾ ਹੀ ਖਲੋਤਾ।
ਦੰਦ। ਦੁੱਧ ਭਾਜੀ ਇਹਦੇ ਕੋਲ ਅੱਠ ਕਿਲੋ ਆ, ਅੱਠ ਲੀਟਰ ਆ, ਪਰ ਦੇਣੀ ਸੱਤਾਂ ਜਿਆ ਹੋ, ਅੱਠ ਦੇਣੀ ਸੱਤਾਂ ਜਿਆ।
ਅੱਛਾ ਅੱਛਾ, ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਭਾਜੀ ਵਾਜੂਗੀ ਦੋ ਕਿਲੋ ਹੈ।
ਅੱਛਾ, ਮਤਲਬ ਅੱਠ ਨੌ ਲੀਟਰ ਜਿਹੜਾ ਦੁੱਧ ਚਵਾਈ ਜਾਊਗੀ।
ਇਧਰ ਦੇਖੋ ਠੰਡੀ ਗੱਡੀ ਜੀ, ਇਧਰ ਦੇਖੋ ਠੰਡੀ ਗੱਡੀ, ਥਣ ਵੇਖੋ ਕਿੱਦਾਂ ਦਾ ਲੱਗਾ ਗਾਂ।
ਠੀਕ ਹੈ ਜੀ।
ਹਾਂਜੀ, ਪੂਰਾ ਭਾਜੀ ਥਣ ਹੱਥ ਚ ਆਉਂਦਾ ਜੀ, ਦੇਖੋ ਇਸ ਤਰ੍ਹਾਂ ਹੀ ਭਾਜੀ ਦੇਖੋ।
ਹਾਂ ਦੇਖ ਸਕ। ਅੱਛਾ, ਭਾਵੇਂ ਇਸ ਤਰ੍ਹਾਂ ਹੀ। ਠੀਕ ਹੈ ਜੀ। ਤੇ ਲਿਆ ਤੋਰ ਹਾਂ ਫਿਰ ਇੱਕ ਵਾਰੀ ਨਾ।
ਬੱਚਾ ਚੁੱਕਣਾ ਪੈਣਾ ਭਾਜੀ ਮਾੜਾ ਜਿਹਾ,
ਅੱਛਾ, ਬੱਚੇ ਤੋਂ ਬਿਨਾਂ ਘੱਟ ਤੁਰਦੀ ਥੋੜਾ।
ਘੱਟ ਤੁਰਦੀ ਭਾਜੀ।
ਦੁੱਧ ਸੱਤ ਕੁ ਕਿੱਲੋ ਹੁਣ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਹੈ। ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਬਾਕੀ ਦੁੱਧ ਸੰਘਣਾ ਹੁੰਦਾ ਜਿਹੜਾ ਇਹਨਾਂ ਗਾਵਾਂ ਦਾ।
ਲੈ ਬਲੈਤਨ ਕਹਾਂ ਹੈ ਭਾਜੀ? ਲੈ ਕਮਰ ਭਾਈ ਬੱਚਾ
ਬਾਕੀ ਵੀਰ ਜੀ ਨੇ ਕਹਿੰਦੇ ਕਿ ਇੱਕ ਵਾਰੀ ਇਹਦਾ ਚਵਾ ਦਿਖਾ ਦਈਏ, ਪਤਾ ਲੱਗ ਜਾਂਦਾ ਇੱਕ ਵਾਰੀ।
ਠੰਡੀ ਧੀਰੀ ਭਾਜੀ ਬੜੀ ਗਾਂ।
ਠੀਕ ਹੈ ਜੀ।
ਦੇਖੋ ਭਾਜੀ
ਆਹ ਦੇਖ ਸਕਦੇ ਥਣ ਦੇ ਲਾਗੇ ਦਾ ਦਿਖਾਓ ਹਾਂ ਵੀਰ ਜੀ ਚਵਾ ਫਿਰ ਇਹਦਾ।
ਜਵਾਬ ਭਾਜੀ ਬੜਾ ਸੋਹਣਾ ਗਾਂ ਦਾ।
ਕੋਈ ਰੱਸੀ ਨਹੀਂ ਪਾਉਣੀ। ਠੀਕ ਹੈ ਜੀ।
ਮਗਰ ਮਾਰਾ ਮਾੜਾ ਕੈਮਰਾ।
ਬਾਕੀ ਜਿਸ ਤਰ੍ਹਾਂ ਮਰਜ਼ੀ।
ਹਾਂ,
ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ?
ਇਹਦਾ ਮੁੱਲ ਭਾਜੀ ਭਾਵੇਂ ਬਾਈ ਕਰਾ ਲਓ ਭਾਵੇਂ ਤੇਈ ਕਰਾ ਲਓ, ਦਾ ਵੀਹ ਹਜ਼ਾਰ ਚ ਮਾਨਤਾਨ ਕਰਾਂਗੇ।
ਅੱਛਾ, ਵੀਹ ਹਜ਼ਾਰ ਚ ਮਾਨਤਾਨ ਕਿੰਨਾ ਕਰ ਦੇਣਾ?
ਹਾਂਜੀ, ਦੋ ਹੀ ਕਰ ਦਾਂਗੇ, ਅਠਾਰਾਂ ਹਜ਼ਾਰ ਦੀ ਦੇ ਦਾਂਗੇ, ਹੋਰ ਹਜ਼ਾਰ ਕਰ ਦਾਂਗੇ, ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਅਠਾਰਾਂ ਹਜ਼ਾਰ ਦੀ। ਅੱਛਾ, ਸਤਾਰਾਂ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ, ਜੇ ਕੋਈ ਜੋੜਾ ਖੜੂਗਾ ਸਤਾਰਾਂ ਦੇ ਭਾਜੀ ਸੰਤਾਲੀ ਬਣਦਾ ਜੇ, ਪੈਂਹਠ ਹਜ਼ਾਰ ਬਣਦਾ ਜੇ।
ਹਾਂਜੀ,
ਪੈਂਤੀ ਪੈਂਦਾ
ਇੱਕ ਹਜ਼ਾਰ ਘੱਟ ਬਣਨਾ ਵੀ ਚੌਂਹਠ ਬਣੂਗਾ ਹਨਾ ਦੋ।
ਚੌਂਹਠ ਬਣੂਗਾ, ਚੌਂਹਠ ਬਣੂਗਾ ਭਾਜੀ, ਕੋਈ ਗੱਲ ਨਹੀਂ, ਪੂਰੇ ਸੱਠ ਹਜ਼ਾਰ ਦੇ ਦੇ ਦਾਂਗੇ ਜੇ ਕੋਈ ਜੋੜਾ ਖੜੂ ਤੇ।
ਹਾਂਜੀ। ਅੱਛਾ, ਜੋੜਾ ਹੀ ਸੱਠ ਹਜ਼ਾਰ ਦਾ।
ਜੇ ਕੋਈ ਜੋੜਾ ਖੜੂ ਸੱਠ ਦੇ ਦੇਵਾਂਗੇ, ਨਹੀਂ ਤਾਂ ਫਿਰ ਗਾਂ ਸਤਾਰਾਂ ਦੀ, ਮੈਂ ਸੰਤਾਲੀ ਦੀ।
ਅੱਛਾ, ਠੀਕ ਹੈ।
ਹਾਂਜੀ, ਫਿਰ ਫਿਰ ਪੰਜ ਪੰਜ ਸੌ ਹੋਰ ਕਰ ਦਾਂਗੇ, ਛੋੜ ਜਾਓ, ਸਾਢੇ ਸੋਲਾਂ ਹੀ ਦੇ ਦਾਂਗੇ, ਮੈਂ ਸਾਢੇ ਛਿਆਲੀ ਦੇ ਦਾਂਗੇ।
ਅੱਛਾ,
ਹਾਂ ਨਾ ਹੀ ਭਾਜੀ ਬਸ।
ਠੀਕ ਹੈ। ਅੱਛਾ, ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਮਾਰਦੀ ਨਹੀਂ ਆ।
ਤੇ ਇਕੱਠਾ ਲਊਗਾ ਤੇ ਉਸ ਹਿਸਾਬ ਨਾਲ ਫਿਰ ਪੰਦਰਾਂ ਦੀ ਆਪਾਂ ਨੂੰ ਗਾਂ ਪੈ ਜਾਊਗੀ
ਹਾਂਜੀ, ਜੋੜਾ ਭਾਈ ਸੱਠ ਦਾ ਦੇ ਦਾਂਗੇ, ਬਸ ਛੋੜ ਹੀ ਹੋਣੀ ਪਿੱਛੇ ਸੌ ਦੋ ਸੌ ਰੁਪਈਆ ਦੀ।
ਤੇ ਜਿਹੜੀ ਆ
ਆਹ ਪੰਦਰਾਂ ਦੀ ਗਾਂ, ਪੰਤਾਲੀ ਦੀ ਮੈਂ।
ਪੰਤਾਲੀ ਦੀ ਮੱਝ ਪੈ ਜਾਊਗੀ।
ਆਹੋ, ਇੱਧਰ ਕੋ ਗਾਂ ਥੱਲੇ ਭਾਵੇਂ ਫੇਰ ਬਹਿ ਜਾਊ, ਕੋਈ ਇਹੋ ਜਿਹਾ ਨਹੀਂ ਚੱਕਰ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ ਜੇ, ਆਪਣੀ ਮਰਜ਼ੀ ਨਾਲ ਪਸੰਦ ਕਰੇ ਜੀ।
ਨਹੀਂ ਕਰ ਮੈਂ ਦੀ ਚਵਾਈ ਹੋਈ ਜੀ, ਮੈਂ ਦੀ ਚਵਾਈ ਹੋਈ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।